ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Meeta dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗਿਆ ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਗੁਰਦਾਸਪੁਰ। ਹਾਂਜੀ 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 ਹਾਂਜੀ
ਇਹੋ ਹੀ ਹੈ ਨਾ ਵੀਰ ਜੀ? ਤੇ ਅਸੀਂ ਪਹੁੰਚੇ ਆ ਵੀਰ ਜੋ ਬੰਦੇ ਕੋਲ, ਤੇ ਵੀਰ ਕੋ ਅੱਜ ਦੋ ਹੀ ਪਸ਼ੂ ਆ, ਤੇ ਹਜੇ ਹੁਣ ਇਹ ਵੀਰ ਲੈ ਕੇ ਹੀ ਆਇਆ ਪਸ਼ੂ।
ਹਾਂਜੀ ਵੀਰ ਜੀ। ਹਾਂਜੀ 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 ਵੀਰ ਜੀ, ਲੈ ਕੇ ਆਏ ਵੀਰਾਂ ਵਾਸਤੇ।
ਤੇ ਵੀਰ ਜੀ ਉਹਨਾਂ ਨੇ ਫੋਨ ਲਾਇਆ ਵੀ ਜ਼ਰੂਰੀ ਵੀਰ ਜੀ ਆਉਣਾ, ਤੇ ਅਸੀਂ ਕਿਹਾ ਚਲੋ ਆ ਜੰਨੇ।
ਹਾਂਜੀ ਹਾਂਜੀ ਹਾਂਜੀ।
ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ। ਜੋਬਨ ਵੀਰ, ਪਰਿਵਾਰ ਠੀਕ ਆ?
ਹਾਂਜੀ, ਸਭ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ ਤਾਂ?
ਜੋਬਨ ਵੀਰ, ਮਸਾਂ ਹੀ ਵੀਡੀਓ ਦੀ ਵਾਰੀ ਆਉਂਦੀ ਸਾਡੀ ਆ, ਪਸ਼ੂ ਤੁਹਾਡੇ ਵਿਕ ਜਾਂਦੇ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਫਿਰ। ਹਾਂਜੀ, ਮਾਲ ਆਉਂਦਾ ਫਿਰ ਧੰਦਾ ਵਿਕਦਾ ਜਾਂਦਾ ਜੀ। ਹੁਣ ਵੀ ਚਲੋ ਪੰਜ।
ਆ ਆ ਮੇਰਾ ਸੱਜਣ ਹੀ ਬੰਦਾ ਤੇ ਉਹ ਮੈਨੂੰ ਡਿਆ ਦੱਸਣ, ਕਹਿੰਦਾ ਵੀ ਤਿੰਨ ਪਸ਼ੂ ਤੇ ਮੈਂ ਲੈਣ ਤੇ ਆ।
ਹਾਂਜੀ ਹਾਂਜੀ। ਆਹ ਤਿੰਨ ਪਸ਼ੂ ਉਹ ਲੈ ਗਿਆ ਜੀ, ਆਪਣੇ ਕੋਲ ਪੰਜ ਹੀ, ਤਿੰਨ ਉਹ ਲੈ ਗਿਆ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਹੁਣ ਆ ਵੀ ਹੁਣੇ ਫੜੀਆਂ ਫੜੀਆਂ, ਮੈਂ ਕਿਹਾ ਚਲੋ ਵੀਰਾਂ ਨੂੰ।
ਨਹੀਂ ਨਹੀਂ ਕੋਈ ਗੱਲ ਨਹੀਂ, ਆਹੋ ਰੋਜ਼ ਹੀ ਆਪਣੀ ਗੱਲ ਹੁੰਦੀ ਵੀ ਜੋਬਨ ਵੀਡੀਓ ਕਦੋਂ ਪਾਈਏ।
ਹਾਂਜੀ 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 ਹਾਂਜੀ। ਬੜਾ ਪਿਆਰ ਸਤਿਕਾਰ ਮਿਲਿਆ ਆਪਣੀ ਵੀਡੀਓ ਪਹਿਲੀ ਦਾ, ਰਿਸਪੌਂਸ ਬਹੁਤ ਵਧੀਆ ਮਿਲਿਆ।
ਹਾਂ ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਹਾਂਜੀ ਹਾਂਜੀ, ਬੜੇ ਭੈਣ ਭਰਾ ਪਿਆਰ ਕਰਦੇ ਆ ਵੀਰ ਜੀ।
ਠੀਕ ਹੈ ਭਾਜੀ, ਠੀਕ ਆ, ਠੀਕ ਹੈ ਭਾਜੀ।
ਹਾਂਜੀ, ਵਾਲਾ ਡੇਅਰੀ ਫਾਰਮ ਤੇ ਤੇ ਵੀ ਤੇ।
ਤੇ ਭਾਜੀ ਦੂਜਾ ਆਪਣਾ ਨਾਮ ਤੇ ਐਡਰੈਸ ਦੱਸੋ।
ਹਾਂਜੀ ਵੀਰ ਜੀ। ਨਾਮ ਮੇਰਾ ਵੀਰ ਜੀ ਜੋਬਨ ਜੇ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਫੋਨ ਨੰਬਰ ਵੀਰ ਜੀ?
ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਬਾਈ ਨੌ ਪੱਚੀ ਹੈ ਨਾ।
ਹਾਂਜੀ ਹਾਂਜੀ ਵੀਰ ਜੀ।
ਜੋਬਨ ਵੀਰ ਜੀ ਕਿੱਥੋਂ ਸ਼ੁਰੂ ਕਰੀਏ?
ਇੱਥੋਂ ਗੱਲ ਇਹ ਵੀਰ ਜੀ, ਇਹ ਤਾਜੀ ਸੂਈ ਝੋਟੀ ਹੈ ਜੀ।
ਹਾਂਜੀ, ਦੱਸੋ ਇਹਦੀ ਡਿਟੇਲ।
ਹਾਂਜੀ, ਇਹ ਵੀਰ ਜੀ ਉਧਰ ਦੀ ਝੋਟੀ ਹੈ, ਚੋ ਕੇ ਲੈਂਦੀ ਚਾਰ ਕੁ ਵਜੇ ਆਪਾਂ।
ਅੱਛਾ, ਚਾਰ ਵਜੇ ਚੋ ਕੇ ਆਈ ਆ।
ਹਾਂਜੀ, ਤੁਹਾਨੂੰ ਪਤਾ।
ਲਓ ਵੀਰ ਜੀ, ਚਾਰ ਵਜੇ ਚੋ ਕੇ ਆਈ ਜੇ।
ਹਾਂਜੀ ਹਾਂਜੀ। ਥਾਣ ਥੂਣ ਵਿਖਾਓ ਤੇ ਠੰਡੀਆਂ ਸੀਲੀਆਂ ਵਿਖਾਓ ਝੋਟੀ ਦੀਆਂ, ਸੀਲੀਆਂ ਸਾਲੀਆਂ ਵਿਖਾਓ ਝੋਟੀ ਦੀਆਂ, ਕਾਦੀਆਂ ਹੀ ਬਾਤਾਂ ਦੇ।
ਥਣਾ ਦਾ ਸਾਈਜ਼ ਤੇ ਗੈਪ ਵੇਖੋ, ਬਹੁਤ ਹੀ ਸਾਫ ਸੁਥਰੀ ਝੋਟੀ ਆ ਤੇ ਨਿੱਕੇ ਸਿੰਗ ਦੀ ਝੋਟੀ ਆ।
ਹਾਂਜੀ ਹਾਂਜੀ, ਉਧਰ ਦੀ ਝੋਟੀ ਹੈ ਵੀਰ ਜੀ, ਥੋੜੀ ਸਾਂਭੀ ਘੱਟ ਆ।
ਹਾਂ ਵੀ ਜੋਬਨ ਜੀ, ਕਿੰਨਾ ਜੇ ਦੁੱਧ?
ਹਾਂਜੀ, ਦੁੱਧ ਇਹਦੇ ਕੋਲ ਵੀਰ ਜੀ ਨੌ ਕਿਲੋ ਹੋਊਗਾ, ਅੱਠਾਂ ਦੀ ਆਪਣੀ ਗਰੰਟੀ ਹੈ ਵੀਰ ਜੀ।
ਅੱਛਾ, ਫੁੱਲ।
ਹਾਂਜੀ ਹਾਂਜੀ।
ਮਗਰ ਕੀ ਜੇ?
ਮਗਰ ਕੱਟਾ ਜੇ, ਦਸਾਂ ਬਾਰਾਂ ਦਿਨਾਂ ਦੀ ਸੂਈ ਜੇ।
ਲਓ ਵੀ ਜੀ, ਮੇਲ ਕਾਫ ਆ ਗਿਆ, ਦਸਾਂ ਬਾਰਾਂ ਦਿਨਾਂ ਸੂਈ ਸੀਲ ਆ।
ਉਹ ਚੁੰਗੀ ਜਾਣ ਡਿਆ, ਹੁਣ ਵੀ ਚੁੰਗੀ ਜਾਣ ਡਿਆ, ਚੋਕ ਲੈਂਦੀ ਫਿਰ ਵੀ ਚੁੰਗੀ ਜਾਣ ਡਿਆ।
ਠੀਕ ਆ ਭਾਜੀ, ਠੀਕ ਆ। ਖੋਲਿਓ ਭਾਜੀ।
ਹਾਂਜੀ ਹਾਂਜੀ, ਖੋਲ ਪਰਲੇ ਬੰਨੇ, ਪਰਲੇ ਬੰਨੇ।
ਬਹੁਤ ਹੀ ਚੰਗੀ ਝੋਟੀ ਆ ਤੇ ਜੈਡ ਬਲੈਕ ਆ ਝੋਟੀ ਸਾਰੀ, ਪੂਰੀ ਕੱਦ ਵਜਣ ਵਾਲੀ ਝੋਟੀ ਆ।
ਹਾਂਜੀ ਹਾਂਜੀ, ਪਿਓਰ ਹਰਿਆਣੇ ਦੀ ਝੋਟੀ ਆ ਵੀਰ ਜੀ।
ਸਿੰਗੀ ਵੇਖੋ ਤੇ ਫੇਸ ਵੇਖੋ ਝੋਟੀ ਦਾ।
ਹਾਂਜੀ ਹਾਂਜੀ, ਆ ਕੁਆਲਿਟੀ ਦਿਖਾ ਲਓ, ਪੂਛ ਵੇਖੋ।
ਹਾਂ, ਪੂਛ ਵੇਖੋ, ਐ ਮਰੋੜੀ ਜਾਂਦੀ ਰੱਸੀ ਵਾਂਗੂ ਹੈ।
ਹਾਂਜੀ ਹਾਂਜੀ, ਐ। ਹਾਂਜੀ ਹਾਂਜੀ, ਸੇ ਨਿੱਕਾ ਸਿੰਘ।
ਨਿੱਕੀ ਸਿੰਗੀ ਦੀ ਝੋਟੀ ਆ ਤੇ ਕੱਦ ਵਜਣ ਕੋਈ ਵੀ ਨਿੱਕਾ ਨਾ ਲਾਵੇ, ਪੂਰੀ ਵੱਡੀ ਝੋਟੀ ਆ।
ਹਾਂਜੀ ਹਾਂਜੀ, ਵੱਡੀ ਝੋਟੀ ਆ ਵੀਰ ਜੀ। ਹਾਂਜੀ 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 ਹਾਂਜੀ, ਚੋਈ ਚਵਾਈ ਵੀਰ ਜੀ ਹੁਣ।
ਤੇ ਹੁਣ ਤੇ ਚਲੋ ਚੋਈ ਚਵਾਈ ਆ, ਵੀਰ ਜੋ ਬੰਨੇ ਦੱਸਿਆ, ਤੇ ਬਾਕੀ ਕੋਈ ਨਹੀਂ, ਵੀਰ ਦੇ ਮੁੱਲ ਬਿਲਕੁਲ ਜਾਇਜ਼ ਹੀ ਹੁੰਦੇ ਆ।
ਹਾਂਜੀ ਹਾਂਜੀ, ਤੁਹਾਨੂੰ ਤਾਂ ਆਪਾਂ ਨਿੱਕੇ ਨਿੱਕੇ ਮੁੱਲ ਪਾਈਦੇ ਆਪਣੇ, ਬਹੁਤ ਭੈਣ ਭਰਾ ਪਿਆਰ ਕਰਦੇ ਆ।
ਹਾਂ ਬਿਲਕੁਲ ਬਿਲਕੁਲ, ਪਿਆਰ ਕਰਦੇ ਆ।
ਹਾਂਜੀ ਹਾਂਜੀ।
ਭਾਜੀ ਮੋੜ ਲਓ।
ਆਪਾਂ ਹਜੇ ਤੱਕ ਸਾਲ ਉਦੋਂ ਦੀ ਵੀਡੀਓ ਭਾਈ ਤੱਕ ਆਪਾਂ ਨੂੰ ਫੋਨ ਆਉਣ ਡਿਆ।
ਠੀਕ ਆ ਭਾਜੀ, ਠੀਕ ਆ।
ਹਾਂਜੀ ਹਾਂਜੀ, ਵੀ ਕਦੋਂ ਵੀਡੀਓ ਬਣੀ ਵੀਰ ਜੀ, ਕਦੋਂ ਪਾਉਣੀ?
ਨਹੀਂ ਨਹੀਂ, ਬਹੁਤ ਵਧੀਆ ਜੋਬਨ, ਬਹੁਤ ਵਧੀਆ, ਇਦਾਂ ਹੀ ਆ।
ਹਾਂਜੀ ਹਾਂਜੀ, ਨਿੱਕਾ ਸਿੰਘ ਲੱਗਾ ਵੇਖ।
ਮਾਘੀ ਵਾਲੇ ਦਿਨ ਪਾਈ ਆਪਾਂ ਵੀਡੀਓ।
ਹਾਂਜੀ ਹਾਂਜੀ ਹਾਂਜੀ, ਉਹ ਤੁਹਾਨੂੰ ਤਾਂ ਭੈਣ ਭਰਾ ਵੇਖੋ, ਸਿੰਗੀ ਦਿਖਾ ਲਓ ਵੀਰ ਜੀ, ਰੁਪਈਆ ਨਹੀਂ ਲੰਘਦਾ ਜਿਹਨੂੰ ਕਹਿ ਦਿੰਦੇ।
ਹਾਂ ਵੇਖੋ ਝੋਟੀ ਦਾ ਫੇਸ ਵੇਖੋ, ਰੁਪਈਆ ਨਹੀਂ ਲੰਘਦਾ, ਇੱਕ ਤੇ ਲੋਕ ਕਹਿ ਦਿੰਦੇ ਆ।
ਹਾਂਜੀ ਫੇਸ, ਹਾਂਜੀ ਹਾਂਜੀ, ਫੇਸ ਕੁਆਲਿਟੀ ਵਿਖਾ ਲਓ ਝੋਟੀ ਦੀ।
ਹਾਂਜੀ ਹਾਂਜੀ, ਠੀਕ ਆ ਕਿ ਨਹੀਂ? ਫੇਸ ਕੁਆਲਿਟੀ ਵੇਖੋ ਝੋਟੀ ਦੀ।
ਕੱਦ ਵੇਖੋ ਵੀਰ ਜੀ ਕਿੱਡਾ ਏ।
ਹਾਂਜੀ, ਠੰਡੀ ਬੜੀ ਆ। ਆਹ ਵੇਖੋ, ਮੇਰਾ ਨਿੱਕਾ ਜਿਹਾ ਮੁੰਡਾ ਜਦੋਂ ਦਾ ਇਹਨੂੰ ਚੰਬੜਿਆ ਵਾ।
ਹਾਂ ਠੀਕ ਹੈ, ਠੀਕ ਹੈ।
ਹਾਂਜੀ, ਕਹਿੰਦਾ ਮੈਂ ਹੀ ਚੋਣੀ ਆ ਇਹ।
ਕਾਕੇ ਓਏ ਇੱਧਰ ਵੇਖੋ।
ਹਾਂਜੀ, ਠੰਡੀ ਸੀਲ ਇੱਧਰ ਵੇਖੋ, ਇਹ ਨਹੀਂ ਵੀ ਆਪਾਂ ਬੱਚੇ ਤੂੰ ਵੀ ਬਹਿ ਜਾ ਕਾਕਾ ਥੱਲੇ, ਇੱਧਰ ਵੇਖੋ।
ਇਹ ਪੁੱਤ ਬਹਿ ਤੂੰ ਵੀ ਥੱਲੇ ਬਹਿ। ਉਹ ਵੇਖੋ, ਇੱਧਰ ਵੇਖੋ, ਨਹੀਂ ਤੇ ਵੇਖੋ ਧਾਰ ਵੀ ਕੱਢਦਾ ਜੇ।
ਹਾਂਜੀ, ਵੇਖੋ ਧਾਰ ਵੀ ਕੱਢ ਲੈਂਦਾ ਏ।
ਦੂਜੇ ਤੇ ਵੀ ਕੱਢ, ਦੂਜੇ ਵੀ ਕੱਢ।
ਦੂਜਾ ਤੇ ਮਾਰ, ਹਜੇ ਕੱਟੀ ਚੌਂਗੀ ਆ।
ਇੱਥੋਂ ਪਰੇ ਤੇ ਰੱਬ ਦਾ ਹੀ ਨਾਂ ਜੇ।
ਹਾਂਜੀ ਹਾਂਜੀ, ਵੇਖ ਲਓ ਕਿਤੇ ਪੈਰ ਨਹੀਂ ਚੁੱਕਦੀ ਝੋਟੀ।
ਵੇਖੋ, ਕੱਢ ਪੁੱਤ ਕੱਢ। ਐ ਵੇਖਿਆ ਜੇ, ਇੱਧਰ ਨੂੰ ਮੂੰਹ ਕਰ ਹੁਣ।
ਹਾਂਜੀ ਹਾਂਜੀ, ਚੱਲ ਪਰੇ ਹੋ ਇਧਰ ਨੂੰ।
ਇਹ ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਵੇਖੋ ਇੱਧਰ ਵੇਖੋ, ਸੀਲੀਆਂ ਵਿਖਾਓ, ਪਨਾਲਾ ਹੀ ਲੱਗਾ ਝੋਟੀ ਨੂੰ।
ਹਾਂਜੀ ਵੇਖੋ ਵੀਰ ਜੀ, ਪਨਾਲਾ ਹੀ ਲੱਗਾ ਜੀ, ਸਾਫ ਸੁਥਰੀ ਝੋਟੀ ਆ।
ਹਾਂਜੀ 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 ਹਾਂਜੀ, ਕਾਦੀਆਂ ਬਾਤਾਂ ਵਾ।
ਕਿਉਂ? ਹਾਂਜੀ ਹਾਂਜੀ, ਕੋਈ ਨਹੀਂ, ਡਰ ਗਈ ਆ, ਕੋਈ ਗੱਲ ਨੀ।
ਹਾਂਜੀ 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 ਹਾਂਜੀ, ਵੱਡੀ ਝੋਟੀ ਆ ਵੀਰ ਜੀ।
ਬਹੁਤ ਹੀ ਸਾਫ ਸੁਥਰੀ ਝੋਟੀ ਤੇ ਕੱਦ ਵਜਣ ਵਾਲੀ ਝੋਟੀ ਆ, ਵੱਡੀ ਝੋਟੀ, ਕੋਈ ਵੀ ਨਿੱਕੀ ਨਾ ਇਹਨੂੰ ਸਮਝੇ।
ਸਫਾਈ ਸਫੂਈ ਦਿਖਾ ਲਓ, ਖਲਾਰ ਮੜੀ ਜੀ ਇੱਥੇ ਮਾਰੀ।
ਖਿਲਾ ਦਿਓ।
ਵਿਖਾਓ ਪਿੱਛੇ ਚੱਡੇ ਦੀ ਸਫਾਈ ਸਫਾਈ ਦਿਖਾ ਲਓ ਵੀਰ ਜੀ।
ਸਵਾਈਆਂ ਬਹੁਤ ਹੈ ਹੁਣ ਤੇ, ਚਲੋ ਚੋਈ ਚਵਾਈ ਆ ਝੋਟੀ।
ਹਾਂਜੀ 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 ਹਾਂਜੀ। ਬਾਕੀ ਭਲਾ ਵੇਖੋ, ਇਸ ਤਰ੍ਹਾਂ ਹੀ ਬੈਠੇ ਰਹੋ।
ਬਾਕੀ ਬਾਕੀ ਗੱਲਾਂ ਛੱਡੋ ਜੋਬਨ ਜੀ, ਦੁੱਧ ਛੱਡੋ, ਨੌ ਛੱਡ ਭਾਵੇਂ ਅੱਠ ਵੀ ਹੋਵੇ, ਪਰ ਆਹ ਚੀਜ਼ ਜਿਹੜੀਆਂ ਉਧਰ ਦੀਆਂ ਝੋਟੀਆਂ 'ਚ ਮਿਲਦੀ ਆ।
ਹਾਂਜੀ ਹਾਂਜੀ, ਸੀਲੀਆਂ ਬੜੀਆਂ ਝੋਟੀ ਦੀਆਂ ਤੇ। ਹਾਂਜੀ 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 ਹਾਂਜੀ, ਇਹੋ ਚੀਜ਼ ਉਹਦੇ ਹਟੇ। ਹਾਂਜੀ ਹਾਂਜੀ, ਇੱਧਰ ਦੇਖੋ ਭਲਾ, ਇਸ ਤਰ੍ਹਾਂ ਬੈਠੇ ਰਹੋ।
ਸਹੀ ਆ ਕਿ ਗਲਤ ਆ?
ਇਹ ਥੋੜਾ ਵੀ ਲੱਤ ਵੱਢ ਕੇ ਗਾਂਹ ਹੋਇਆ, ਇੱਧਰ ਦੇਖੋ।
ਠੀਕ ਆ ਭਾਈ। ਇਹਨੂੰ ਬਈ ਬੱਚੇ ਮਰਨ ਦਾ ਥੋੜਾ ਹੈਗਾ ਏ, ਤੇ ਬੱਚੇ ਤੇ ਮਰਨ ਡਏ ਆ ਸਾਰੇ ਪਸ਼ੂਆਂ ਦੇ।
ਹਾਂਜੀ, ਨਾ ਨਾ, ਕੋਈ ਬੱਚਾ ਮਰਦਾ ਨਹੀਂ ਕੋਈ। ਹਾਂਜੀ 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 ਹਾਂਜੀ, ਇੱਧਰ ਦੇਖੋ।
ਹਾਂ, ਲਓ ਜੀ,
ਬਾਕੀ ਇਹਨੂੰ ਨਹੀਂ ਕੋਈ ਹੈਗਾ ਵੀ ਮੈਂ ਜਾਊਂ।
ਬੰਦ ਵੀਰ ਜੀ, ਬਹੁਤ ਹੀ ਖਰੀ ਝੋਟੀ ਆ।
ਹਾਂਜੀ ਹਾਂਜੀ, ਬੱਚੇ ਨਾਲ ਚੋਣਾ।
ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ, ਟੈਨਸ਼ਨ ਵਾਲੀ ਗੱਲ ਨਹੀਂ ਕੋਈ, ਤੇ ਕੱਦ ਵੀ ਵੱਡਾ ਜੇ।
ਚਾਰ ਵਜੇ ਦੀ ਵੀਰ ਜੀ, ਚਾਰ ਵਜੇ ਦੀ ਚਵਾਈ ਆ ਵੀਰ ਜੀ, ਥੋੜਾ ਆਪਾਂ ਨੂੰ ਹੁਣ ਹਨੇਰਾ ਹੋਣ ਡਿਆ ਵਾ।
ਹਨੇਰਾ ਹੋਣਾ ਟਾਈਮ ਵਾਵਾ ਹੋ ਗਿਆ, ਦਿਨ ਦੁਨ ਵੇਖ ਲਓ ਡੁੱਬ ਗਿਆ ਜੀ, ਆ ਵੇਖੋ ਧੁੰਦ ਪੈਣੀ ਸ਼ੁਰੂ ਹੋ ਗਈ ਆ।
ਹਾਂਜੀ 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 ਹਾਂਜੀ, ਚਾਰ ਵਜੇ ਦੀ ਚੋਕ ਲੈਂਦੀ ਆਪਾਂ ਵੀਰ ਜੀ। ਹਾਂਜੀ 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 ਹਾਂਜੀ।
ਤੇ ਜੋਬਨ ਜੀ, ਇਹਦਾ ਮੁੱਲ ਕਰੀਏ ਜਾਇਜ਼ ਜੀ।
ਮੋਲੇ ਦਾ ਵੀਰ ਜੀ ਤੁਹਾਨੂੰ ਪਤਾ ਉਧਰ ਦੀ ਹਰਿਆਣੇ ਦੀ ਝੋਟੀ ਆ, ਥੋੜੀ ਜਿਹੀ ਸਾਂਭੀ ਘੱਟ ਆ।
ਹਾਂ ਹਾਂ, ਸਾਂਭੀ ਘੱਟ,
ਜੇ ਸਾਂਭੀ ਹੁੰਦੀ ਤੁਹਾਨੂੰ ਤਾਂ ਫੇਰ ਤੇ ਬਲਾ ਪਾਪਾ ਇਹ ਤਾਂ ਲੱਖ ਹੀ ਮੰਗ ਲੈਣਾ ਸੀ, ਪਰ ਤੁਹਾਨੂੰ ਤਾਂ ਆਪਣਾ ਆਪਾਂ ਲੱਖ ਲੁੱਕ ਨਹੀਂ ਆਪਾਂ ਮੰਗਦੇ।
ਲੱਖ ਮੰਗ ਲੈਣਾ, ਨਾਲੇ ਜੋਬਨ ਨਹੀਂ ਮੰਗਦਾ ਹੁੰਦਾ।
ਆਪਾਂ ਤੁਹਾਨੂੰ ਤਾਂ ਜਿੱਡੀ ਮਰਜ਼ੀ ਮੰਗਦੇ, ਪਰ ਆਪਾਂ ਲੱਖ ਕਦੀ ਨਹੀਂ ਮੰਗਿਆ। ਹਾਂਜੀ, ਹੋਣਗੇ ਆਪਣੇ ਕੋਲ ਸਵਾ ਲੱਖ ਲਏ, ਪਰ ਆਪਾਂ ਲੱਖ ਨਹੀਂ ਮੰਗਦੇ।
ਨਹੀਂ, ਮੈਨੂੰ ਪਤਾ ਇਹ ਗੱਲ ਦਾ।
ਅਸੀਂ ਦੀ ਦੇ ਦਈਏ।
ਅੱਸੀ ਦੀ ਥੋੜਾ ਜਿਹਾ ਕਰ ਦਈਏ।
ਹਾਂਜੀ, ਕਰ ਦੋ, ਕੋਈ ਗੱਲ ਨਹੀਂ।
ਨਹੀਂ, ਮੈਂ ਭਰਾ ਵੱਧ ਕਰ ਦਿੰਦਾ ਹੁੰਦਾ ਜੀ।
ਪਝੱਤਰ ਦੀ ਦੇ ਦਈਏ। ਨਹੀਂ, ਕੋਈ ਗੱਲ ਨਹੀਂ ਭਰਾਵਾ, ਤੂੰ ਕਰ ਦੇਗਾ ਫੇਰ ਕੀ ਹੈ, ਕੋਈ ਗੱਲ ਹੀ ਨਹੀਂ।
ਨਹੀਂ ਵੀਰ, ਹਨਾ ਸਹੀ ਆ। ਨਹੀਂ, ਇਹ ਤੂੰ ਮੇਰੇ ਭਰਾ ਨੇ ਪੈਸੇ ਖਰਚੇ ਆ, ਹੈਗਾ ਥੋੜਾ ਜਿਹਾ ਮਾਨਤਾਨ
ਪਝੱਤਰ ਦੀ ਦੇ ਦਈਏ ਵੀਰ ਜੀ ਫਿਰ। ਕਰ ਦੋ ਜੁੜਾ ਜਿਹਾ ਕਰ
ਕਰਦੇ ਮਾਨਤਾ, ਕੋਈ ਨਹੀਂ ਕਰ।
ਤੂੰ ਹੀ ਕਰਦੇ, ਮੈਂ ਨਹੀਂ ਕਰਨਾ।
ਤਿਹੱਤਰ ਹਜ਼ਾਰ ਦੀ ਵੀ ਝੋਟੀ ਦੇ ਦਾਂਗੇ, ਤਿਹੱਤਰ ਹਜ਼ਾਰ ਦੀ।
ਲਓ ਵੀਰ ਜੀ, ਹਾਂ ਨਾ ਤਿਹੱਤਰ ਹਜ਼ਾਰ ਦੀ ਝੋਟੀ,
ਹਾਂਜੀ, ਸੌ ਰੁਪਿਆ ਛੋਟ ਹੀ ਹੋਣੀ ਜੀ,
ਠੀਕ।
ਤੇ ਅੱਖਾਂ ਮੀਟ ਕੇ ਮੇਰਾ ਵੀਰ ਝੋਟੀ ਲੈ ਜੇ, ਫੁੱਲ ਗਰੰਟੀ ਤੇ ਝੋਟੀ ਆ।
ਪਰ ਇਹੋ ਜਿਹੀਆਂ ਚੀਜ਼ਾਂ। ਹਾਂਜੀ, ਆਹ ਵਿਖਾ ਲਓ ਵੀਰ ਜੀ, ਸਫਾਈਆਂ ਵਿਖਾ ਲਓ, ਫੇਰ ਪਿੱਛੋਂ ਲੈ ਕੇ ਚੱਡਾ ਸਫਾਈਆਂ ਵਿਖਾ ਲਓ ਲਾਗੇ ਕਰਕੇ।
ਵੇਖੋ ਜੀ ਝੋਟੀ ਦੀਆਂ ਸਵਾਈਆਂ ਵੇਖੋ ਤੁਸੀਂ।
ਤਾਂ ਆਪਾਂ ਥੋੜਾ ਹਨੇਰਾ ਹੋ ਗਿਆ, ਪਰ ਇਹ ਚੀਜ਼ਾਂ ਲੱਭਦੀਆਂ ਨਹੀਂ ਜੇ ਵੀਰ ਜੀ, ਵੇਖੋ।
ਹਾਂ, ਨਹੀਂ ਲੱਭਦੀ ਵੀਰ, ਤਿਹੱਤਰ ਹਜ਼ਾਰ ਬਿਲਕੁਲ ਜਾਇਜ਼ ਮੁੱਲ, ਤੇ ਕੋਈ ਆਏ ਗਏ ਵੀਰ ਦਾ ਮਾਣ ਜੋਬਨ ਵੀਰ ਜ਼ਰੂਰ ਕਰੂਗਾ।
ਹਾਂਜੀ ਹਾਂਜੀ, ਕੱਦ ਪੂਰਾ ਝੋਟੀ ਦਾ, ਬੇਲ ਪੂਰੀ ਆ, ਨਿੱਕਾ ਸਿੰਗ ਆ, ਪਹਿਲਾ ਸੂਆ ਵਾ। ਹਾਂ, ਕਰ ਦਾਂਗੇ, ਕੋਈ ਭੈਣ ਭਰਾ ਫੋਨ ਲਾਵੇ ਜ਼ਰੂਰ ਕਰਾਂਗੇ।
ਹਾਂ, ਜ਼ਰੂਰ ਕਰੂਗਾ।
ਹਾਂਜੀ ਹਾਂਜੀ ਵੀਰ ਜੀ, ਗੇਟ ਗੇਟ ਤੇ ਥਣ ਲੱਗਾ ਉਧਰ ਉਧਰ ਹੀ ਚਾਰੇ ਪਾਸੇ ਹੋਈ।
ਲਓ ਵੀਰ ਜੀ, ਆਪਾਂ ਅਗਲੇ ਪਾਸੇ ਨੂੰ ਵਿਖਾ ਦਾਂ।
ਹਾਂਜੀ, ਵਿਖਾ ਦਿਓ। ਇਹ ਨਹੀਂ ਵੀ ਕੋਈ ਥਣ ਜੁੜਿਆ ਵਾ, ਹੁਣ ਚੋਈ ਚਵਾਈ ਝੋਟੀ।
ਮੈਂ ਕਹਿੰਦਾ ਵੇਖੋ ਵੀਰ ਜੀ, ਚਲੋ ਮੈਂ ਤੇ ਵੀਡੀਓ ਬਣਾਉਣ ਵਾਲਾ ਨਾ, ਮੈਂ ਕਹਿੰਦਾ ਵੀ ਇਹ ਚੋਂ ਰੁਪਈਏ ਚੋਂ ਮੰਨ ਲਓ ਦਸੇ ਦਾ ਵੀ ਨੁਕਸ ਨਹੀਂ ਹੈਗਾ।
ਹਾਂਜੀ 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 ਹਾਂ ਹਾਂਜੀ ਹਾਂਜੀ, ਦਸਦਾ ਨੁਕਸ ਨਹੀਂ। ਸਿੰਘ ਸੰਗ ਦੀ ਕੁਆਲਿਟੀ ਵਿਖਾ ਦਿਓ, ਐ ਕਿਤੇ ਹੀਰਾ ਹੀ ਝੋਟੀ ਹੈਗੇ।
ਹਾਂ, ਬਹੁਤ ਵਧੀਆ ਹੀਰਾ ਹੀ ਆ।
ਹਾਂਜੀ ਹਾਂਜੀ ਹਾਂਜੀ, ਇੱਕ ਹੋਰ ਜੇ ਵੀਰ ਜੀ, ਇਹਦਾ ਇਹਦੀ ਕੱਟੀ ਮਰ ਗਈ ਜੇ।
ਤੇ ਜੋਬਨ ਇੱਕ ਹੋਰ ਹੀ ਲਾ ਲਿਆਂਦਾ। ਅੱਛਾ ਅੱਛਾ, ਕੱਟੀ ਮਰ ਗਈ ਆ।
ਹਾਂਜੀ, ਕੱਟੀ ਮਰ ਗਈ, ਹੁਣ ਆਪਾਂ ਲੈ ਕੇ ਚੁੱਕ ਕੇ ਵਿਖਾ ਦਿੰਦੇ ਆ।
ਕੋਈ ਨਹੀਂ, ਵਿਖਾ ਦਿੰਦੇ, ਉਹ ਇੱਧਰ ਹੀ ਆ, ਦਿਖਾਈ ਦੇ।
ਵੱਡੀ, ਹਾਂਜੀ, ਵੱਡੀ ਵੱਡੀ ਝੋਟੀ ਆ ਵੀਰ ਜੀ ਇਹ।
ਵੱਡੀ ਝੋਟੀ ਆ। ਦੁੱਧ ਜੋਬਨ ਜੀ ਕਿੰਨਾ ਜੇ?
ਹਾਂਜੀ ਹਾਂਜੀ, ਦੁੱਧ ਇਹਦੇ ਕੋਲ ਅੱਠ ਕਿਲੋ, ਸੱਤਾਂ ਦੀ ਗਰੰਟੀ ਵੀਰ ਜੀ, ਸੱਤਾਂ ਦੀ ਗਰੰਟੀ ਹੈ ਇਹ।
ਸੱਤਾਂ ਦੀ ਗਰੰਟੀ ਆ। ਇਹ ਵੀ ਆਈ ਆ ਜੇ।
ਹਾਂਜੀ, ਇਹ ਵੀ ਆਈ ਹੁਣੇ।
ਠੀਕ ਆ।
ਆਪਾਂ ਨਹੀਂ ਇਹ ਕਹਿਣਾ ਵੀ ਨੌ ਆ ਦਸ ਹਜ਼ਾਰ ਵੱਧ ਕੇ ਘਰ ਜਾ ਕੇ ਛੇ ਕਿਲੋ ਨਿਕਲੇ, ਉਹ ਕੰਮ ਆਪਾਂ ਕਰਨਾ ਨਹੀਂ ਲਾਮੇ ਵਾਲਾ ਵੀਰ ਜੀ।
ਨਹੀਂ ਵੀਰ ਜੀ, ਵਧੀਆ ਗੱਲ ਆ, ਪਤਾ ਕਿਉਂ ਆਪਾਂ ਝੂਠ ਤੇ ਬੋਲਣਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਆਪਣੀ ਚਲੋ ਹੋਰ ਵੀ ਚੈਨਲ ਦੀ ਵੀਡੀਓ ਚੱਲਦੀ ਰਹੀ ਪਹਿਲਾਂ।
ਹਾਂ ਹਾਂ, ਨਹੀਂ ਚੱਲਦੀ ਆ, ਬਹੁਤ ਚੱਲਦੀ ਆ, ਵਧੀਆ ਹੈ ਵੀਰ ਆਪਣਾ, ਬਹੁਤ ਵਧੀਆ।
ਹਾਂਜੀ, ਚੱਲਦੀ ਰਹੀ ਹੈ ਆਪਣੀ ਵੀਡੀਓ, ਤੇ ਤੁਹਾਨੂੰ ਪਤਾ ਆਪਾਂ ਦੂਜੇ ਦਿਨ ਵੀਡੀਓ ਪਾਉਂਦੇ ਆ ਵੀਰ ਜੀ। ਹੁਣ ਆਪਾਂ ਇਸੇ ਚੈਨਲ ਤੇ ਦੂਜੇ ਦਿਨ ਵੀਡੀਓ ਪਾਇਆ ਕਰਾਂਗੇ ਵੀਰ ਜੀ।
ਹਾਂ, ਖੋਲਿਓ ਭਾਜੀ। ਅੱਛਾ, ਇਹ ਪਰਨੇ ਆ ਨਾ ਆਪਣਾ।
ਹਾਂਜੀ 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 ਹਾਂਜੀ, ਪਰਨਾ ਮਹਾਰਾਜ ਬਾਬਾ ਦੀਪ ਸਿੰਘ ਦੀ ਕਿਰਪਾ।
ਲਓ ਵੀਰ ਜੀ, ਜੋਬਨ ਵੀਰ ਨੂੰ ਕਰੋ ਪੂਰਾ ਪਿਆਰ, ਤੇ ਇਸੇ ਤਰ੍ਹਾਂ ਇਸੇ ਚੈਨਲ ਤੇ ਹੁਣ ਵੀਡੀਓ ਪਿਆ ਕਰੂਗੀ।
ਹਾਂਜੀ ਹਾਂਜੀ ਹਾਂ, ਵੀਡੀਓ ਪਾਇਆ ਕਰਾਂਗੇ ਆਪਾਂ ਵੀਰ ਜੀ।
ਠੀਕ ਹੈ ਵੀਰ ਜੀ, ਖੋਲਿਓ ਭਾਜੀ।
ਹਾਂਜੀ ਹਾਂਜੀ, ਖੋਲ ਕੇ ਖੋਲ ਕੇ ਦਿਖਾ।
ਦੇਖੋ ਥਣਾ ਦਾ ਸਾਈਜ਼ ਤੇ ਗੈਪ ਤੇ ਜੈਡ ਬਲੈਕ ਜੇ ਸਾਰੀ, ਵੱਡੀ ਝੋਟੀ ਜੇ, ਮੰਨ ਲਓ ਦੂਜੀ ਨਾਲੋਂ ਵੀ ਇਹਦਾ ਮੁੱਠ ਕੱਦ ਉੱਚਾ ਜੇ।
ਹਾਂਜੀ ਹਾਂਜੀ, ਇਹ ਵੀ ਵੱਡੀ ਝੋਟੀ ਆ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਉੱਚਾ ਉੱਚਾ ਜੇ,
ਹਾਂਜੀ, ਆਹ ਥਣਾ ਦਾ ਸਾਈਜ਼ ਤੇ ਗੈਪ ਵੀ ਵਿਖਾ ਦਿੰਦੇ, ਥੋੜੇ ਜਿਹਾ ਡਰਦੇ ਆ ਪਸ਼ੂ, ਹਨੇਰਾ ਹੋਇਆ।
ਬਹੁਤ ਚੰਗਾ ਝੋਟੀ। ਇਹ ਡਰਦੀਆਂ ਵਿੱਚ ਹਨੇਰਾ ਹੋ ਗਿਆ ਥੋੜਾ ਜਿਹਾ, ਤੇ ਲੈ ਆਪਾਂ ਲੈਟ ਤੇ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਦਾਂ ਹੀ ਆ।
ਹਾਂਜੀ ਹਾਂਜੀ, ਲੈਟ ਦੇ ਤਾਂ ਕਰਕੇ ਥੋੜਾ ਝੱਕਦੀਆਂ।
ਚਲੋ ਪਸ਼ੂ ਨਾਲੇ ਆਏ ਆ ਨਾ ਜੋਬਨ ਜੀ।
ਹਾਂਜੀ ਹਾਂਜੀ, ਤੁਹਾਨੂੰ ਤਾਂ ਫਿਰ ਆਏ ਹੋਏ ਕਰਕੇ ਝੱਕਦੀਆਂ।
ਹਾਂ ਜੋਬਨ ਜੀ, ਇਹ ਸੱਤ ਕਿਲੋ ਦੁੱਧ ਦੀ ਗਰੰਟੀ।
ਸੱਤ ਕਿਲੋ ਦੀ ਗਾਰੰਟੀ ਵੀ ਜੀ, ਦੁੱਧ ਅੱਠ ਹੀ ਹੋਊਗਾ, ਪਰ ਆਪਾਂ ਸੱਤ ਕਰਕੇ ਦਾਂਗੇ।
ਠੀਕ ਆ, ਲੈ ਆਓ ਭਾਜੀ।
ਕੱਦ ਕੁੱਦ ਬਹੁਤ ਚੰਗਾ ਝੋਟੀ ਦਾ ਵੀਰ ਜੀ।
ਨਹੀਂ, ਕੱਦ ਚੰਗਾ।
ਹਾਂਜੀ ਹਾਂਜੀ, ਸਾਰੀ ਇਹ ਵੀ ਜੈਡ ਬਲੈਕ ਝੋਟੀ।
ਇਹਦੇ ਮਗਰ ਕੀ ਸੀ ਜਿਹੜਾ?
ਇਹਦੇ ਮਗਰ ਵੀ ਜੀ ਕੱਟੀ ਸੀ।
ਕੱਟੀ ਕੱਟੀ ਵੀਰ ਜੀ, ਕੱਟੀ ਮਗਰ ਦੇ।
ਅੱਛਾ, ਕੱਟੀ ਸੀ ਮਗਰ। ਕੱਟੀ ਬੜੀ ਸ਼ਾਨਦਾਰ ਸੀ ਹਨਾ।
ਹਾਂਜੀ ਹਾਂਜੀ, ਖਾਣ ਥੁਣ ਖਾਣ ਥੁਣ ਬਹੁਤ ਸਵਾਦੀ ਲੱਗੇ ਇਹਦੇ ਮਗਰ ਬਹੁਤ।
ਹਾਂਜੀ,
ਵੇਖੋ, ਵਿਖਾ ਲਓ, ਖਿਲਾਰ ਲਮਣ ਚ ਥੋੜੀ ਝੱਕਦੀ ਹੈ ਕੈਮਰੇ ਤੋਂ।
ਡਰਦੀ। ਕੋਈ ਨਹੀਂ, ਕੋਈ ਨਹੀਂ ਜੋਬਨ, ਕੋਈ
ਨਹੀਂ ਡਰਦੀ।
ਹਾਂਜੀ ਹਾਂਜੀ, ਥੋੜੀ ਡਰਦੀ।
ਗੱਲ ਨਹੀਂ, ਦਿਖਣ ਡੇ ਆ, ਕੋਈ ਚੱਕਰ ਨਹੀਂ, ਡਰਦੀ ਆ ਥੋੜੀ ਜੀ।
ਹਾਂਜੀ ਹਾਂਜੀ, ਥੋੜੀ ਡਰਦੀ ਹੈ। ਹਾਂਜੀ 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 ਹਾਂਜੀ, ਤੁਹਾਨੂੰ ਪਤਾ ਭੈਣ ਭਰਾ ਕੀ ਕੱਢਦੇ ਨਹੀਂ ਆ।
ਚਲੋ ਪਸ਼ੂ ਨਹੀਂ ਨਾ ਘਰੋਂ ਕੱਢੇ ਹੁੰਦੇ ਬਾਹਰ। ਤੇ ਜੋਬਨ ਜੀ, ਆਹ ਬੱਚਾ ਜੇ।
ਹਾਂਜੀ, ਆਹ ਬੱਚਾ ਜੇ ਮਰਿਆ ਦਾ।
ਲਓ ਵੀਰ ਜੀ, ਆਹ ਸਾਹਮਣੇ ਪਿਆ ਜੇ ਬੱਚਾ ਤੇ ਕੱਟੀ ਸੀ ਮਗਰ।
ਹਾਂਜੀ, ਕੱਟੀ ਕੱਟੀ ਮਰ ਗਈ।
ਜੋਬਨ ਜੀ, ਕਿੰਨੇ ਦਿਨਾਂ ਦੀ ਸੂਈ ਆ?
ਇਹ ਆਪਣੇ ਤੋਂ ਹਿਸਾਬ ਨਾਲ ਕੋਈ ਵੀਹਾਂ ਦਿਨਾਂ ਦੇ ਨਾਲੇ, ਕੋਈ ਪੰਜਾਂ ਦਿਨਾਂ ਦੇ ਨਾਲੇ ਹੁਣ।
ਯਾਰਾ ਕੋਈ ਮਹੀਨੇ ਦੀ ਵੀ ਲਾ ਲੇ ਯਾਰਾ, ਕੋਈ ਚੱਕਰ ਨਹੀਂ ਹੈਗਾ।
ਹਾਂ, ਮਹੀਨੇ ਦੇ ਵੀ ਗਿਣ ਲਿਆ ਆਪਾਂ ਨੂੰ, ਹਾਂਜੀ, ਕੋਈ ਟੈਨਸ਼ਨ ਨਹੀਂ।
ਠੀਕ ਹੈ ਜੋਬਨ ਜੀ, ਹੁਣ ਬੂਸ਼ੀ ਬਣਾ ਦਿਓ ਮੇਰੇ ਵੀਰ।
ਹਾਂਜੀ ਹਾਂਜੀ, ਆ ਬੂਸ਼ੀ ਬਣਾ ਦਾਂਗੇ ਵੀਰ ਜੀ। ਇੱਧਰ ਦੇਖੋ, ਮੜੀ ਕੱਟੀ ਨੂੰ ਕਰਕੇ ਦਿਖਾ ਦਿੰਦੇ ਆ।
ਤੇ
ਮੈਂ ਤੇ ਨਾ ਆਂਦੀ ਵੀ ਮੇਰੇ ਗਾੜੀ ਰੱਖੋ, ਇੱਧਰ ਕਰੋ, ਮਹੀਂ ਵੱਲ ਮਾਰੋ, ਇੱਧਰ ਦੇਖੋ, ਆਹ ਵੇਖੋ, ਉਹ ਡੋਡਾ ਹੁੰਦੀ।
ਕਰਿਓ। ਲਓ ਜੀ, ਸਹੀ ਗੱਲ ਹੈ, ਸਹੀ ਗੱਲ ਹੈ,
ਮੈਂ ਵੇਖੋ ਕਿਤਨਾ ਹੁੰਗਰਾ ਮਾਰਨ ਦੀ, ਮੇਰੇ ਗਾੜੀ ਲਾਓ ਦਾ ਵਾਦਾ।
ਮਾਰਨ ਡਈ ਆ।
ਵੇਖੋ ਵੇਖੋ, ਜੀਬਾ ਦੂਰੋਂ ਵਾਂਡਾ।
ਬਿਲਕੁਲ ਬਿਲਕੁਲ। ਮੰਨ ਲਓ ਤੁਸੀਂ ਹੁਣ ਇੱਕ ਕੰਮ ਕਰਨਾ, ਮੇਰੇ ਭਰਾ ਨੇ ਬੂਸ਼ੀ ਬਣਾ ਦਿਓ ਉਹਦੀ।
ਹਾਂਜੀ, ਕੋਈ ਨਹੀਂ ਕੋਈ ਨਹੀਂ ਵੀਰ ਜੀ, ਜੀਬਾ।
ਠੀਕ ਹੈ, ਜਿਹੜਾ ਕਿਸੇ ਵੀਰ ਨੇ ਖੜਨੀ ਉਹਨੂੰ ਫਾਇਦਾ ਹੋ ਜੂ।
ਹਾਂਜੀ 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 ਹਾਂਜੀ, ਜੀਬਾ ਮਾਰਨ ਦੀ ਝੋਟੀ ਦੇ।
ਹਾਂ ਬਿਲਕੁਲ। ਜੋਬਨ ਜੀ, ਇਹਦਾ ਮੁੱਲ ਆਪਾਂ ਕਿੰਨਾ ਕਰਨਾ?
ਮੋਲੇ ਦਾ ਵੀਰ ਜੀ, ਜੇ ਤੇ ਬੱਚਾ ਹੁੰਦਾ ਫਿਰ ਤੇ ਆਪਾਂ ਵੀ ਪਝੱਤਰ ਦੀ ਦੇ ਦੇਣੀ ਸੀ, ਜਿਸ ਤਰ੍ਹਾਂ ਝੋਟੀ ਸਾਫ਼ ਆ।
ਹਾਂਜੀ, ਦੇ ਦੇਣੀ ਨਹੀਂ ਹੈਗੀ।
ਆ ਵੇਖੋ, ਬੱਚੇ ਨੂੰ ਹੁਣ ਵੀ ਕਹਿੰਦੀ ਗਾੜੀ ਲਾਓ ਦਵਾ ਦਾ ਮੈਨੂੰ।
ਹੂੰ, ਕਹਿਣ ਡਈ ਆ, ਖਿੱਚਦੀ ਆ ਵੀ ਮੈਂ।
ਹਾਂਜੀ, ਚਵੋ। ਹਾਂਜੀ ਹਾਂਜੀ ਹਾਂਜੀ, ਪੂਰਾ ਵੇਖੋ ਡਈ ਹੇਜ ਕਰਨੀ।
ਹਾਂ, ਤੇ ਦੱਸੋ ਜੋਬਨ ਜੀ, ਜਾਇਜ਼ ਜੀ
ਤੇ ਹੁਣ ਆਪਾਂ ਵੀ ਜੀ ਜਾਇਜ਼ ਦੇ ਦਈਏ, ਸੱਤਰ ਦੀ ਦੇ ਦਈਏ, ਪੈਂਹਠ ਦੀ ਦੇ ਦਈਏ।
ਅੰਦਰ ਕਰੀਏ ਪੈਂਹਠ ਦੀ।
ਹਾਂਜੀ, ਹੋਰ ਕਰ ਦਈਏ ਮਾਣ।
ਵੇਖ ਲਓ, ਠੀਕ ਹੈ ਭਰਾਵਾ। ਨਹੀਂ, ਹੁਣ ਤੂੰ ਭਰਾਵਾ ਅੱਗੋਂ ਆਪ ਹੀ ਵੇਖ ਲੈ।
ਹੁਣ ਤੁਹਾਡਾ ਮਾਣ ਬਾਹਠ ਹਜ਼ਾਰ ਦੀ ਵੀਰ ਜੀ।
ਮੇਰੇ ਵੀਰ ਨੇ ਬਾਹਰ ਦੀ ਝੋਟੀ ਕਹਿੰਦੀ, ਬਿਲਕੁਲ ਹੀ ਤਾਜੀ ਸੂਈ ਝੋਟੀ ਤੇ ਵੱਡੀ ਝੋਟੀ।
ਹਾਂਜੀ, ਹੋਰ ਕਰ ਦਈਏ ਵੀਰ ਜੀ ਤੁਹਾਡਾ ਥੋੜਾ ਜਿਹਾ ਮਾਣ,
ਕਰ ਦੋ ਫਿਰ ਮੇਰਾ ਭਰਾ।
ਸੱਠ ਦੀ ਹੋ ਗਈ ਫਿਰ।
ਸੱਠ ਦੀ ਕਰ ਦਈਏ
ਠੀਕ।
ਹਾਂ ਪੂਰੇ।
ਯਾਰ, ਇੱਕ ਹੋਰ ਛੋੜ ਵੀਰ ਜੀ। ਬਸ ਹੁਣ ਵੀਰ ਜੀ ਸੌ ਰੁਪਇਆ ਛੋਟ ਵਾਲਾ ਮੁੱਲ ਹੀ ਆ।
ਨਹੀਂ, ਅਸੀਂ ਤਾਂ ਹੀ ਨਹੀਂ ਭਰਾਵਾ ਕਹਿੰਦੇ, ਪਤਾ ਗੱਲ ਕੀ ਆ,
ਹਾਂ, ਇਹ ਆਫਰ ਹੀ ਸਮਝੋ ਅੱਜ ਵੀ।
ਹਜ਼ਾਰ ਘੱਟ ਸੱਠ ਦੀ ਹੋ ਗਈ।
ਮੇਰਾ ਵੀਰ ਉਨਾਹਠ ਹਜ਼ਾਰ ਦੀ ਤਾਜੀ ਸੂਈ ਝੋਟੀ ਕੋਈ ਤੋਕੜ ਵੀ ਨਹੀਂ ਦਿੰਦਾ।
ਹਾਂਜੀ ਹਾਂ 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 ਹਾਂਜੀ ਹਾਂਜੀ, ਵੇਖੋ ਦਵਾ ਕਹਿਣੀ
ਸਹੀ ਆ ਭਾਜੀ? ਤੇ ਵੈਸੇ ਵੀ ਪੰਤਾਲੀ ਤੋਂ ਪੰਜਾਹ ਹਜ਼ਾਰ ਦੀ ਉਦਾਂ ਹੀ ਆ ਅੰਡਰ ਹੀ ਗੱਲ।
ਆ ਫੰਡਰੀ ਆ ਵੀਰ ਜੀ, ਆਪਾਂ ਪਰ ਉਹ ਬੰਨੇ ਦੇਣੀ ਕਿਉਂ ਆ?
ਨਹੀਂ ਨਹੀਂ, ਮੈਂ ਗੱਲ ਕਰਦਾ।
ਦੁੱਧ ਦੋ ਦਿਨਾਂ ਦੀ ਹੋਰ ਸਾਹਮਣੇ ਨੇ ਘਰ ਵਾਲੇ ਸੇਵਾ ਪੱਧਰੀ ਜੀ, ਦੁੱਧ ਦਸ ਕਿਲੋ ਝੋਟੀ ਚਵਾਊਗੀ।
ਹਾਂ ਬਿਲਕੁਲ ਬਿਲਕੁਲ ਠੀਕ ਹੈ ਜੋਬਨ ਜੀ।
ਹਾਂਜੀ, ਬਾਕੀ ਦੁੱਧ ਤੁਹਾਨੂੰ ਪਤਾ ਭੈਣ ਸੇਵਾ ਦਾ ਵੀਰ ਜੀ, ਆਪਣੀ ਹਰ ਭੈਣ ਭਰਾਵਾਂ ਦੇ।
ਜੋਬਨ ਵੀਰ ਕੋ ਜੋਬਨ ਵੀਰ ਕੋ ਪਸ਼ੂ ਹੁੰਦੇ ਟੌਪ ਤੋਂ ਟੌਪ ਦੇ। ਠੀਕ ਆ ਵੀਰ ਮੇਰਾ, ਕੋਈ ਜਿਹੜਾ ਮਰਜੀ, ਮੈਂ ਉਦੋਂ ਵੀ ਇਹ ਵੀਡੀਓ 'ਚ ਗੱਲ ਕਹੀ ਵੀ ਅੱਖਾਂ ਮੀਟ ਕੇ ਲੈ ਜੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਹਾਂਜੀ ਵੀਰ ਜੀ, ਹਾਂਜੀ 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 ਹਾਂਜੀ।
ਠੀਕ ਹੈ ਜੋਬਨ ਜੀ, ਹੋਰ ਕੁਝ ਕਹਿਣਾ ਚਾਹੁੰਦੇ ਜੇ?
ਨਹੀਂ ਬਸ ਵੀਰ ਜੀ, ਉਹ ਭੈਣ ਭਰਾਵਾਂ ਨੂੰ ਬੇਨਤੀ ਆ, ਇੱਥੇ ਆਉਣ, ਤਸੱਲੀ ਕਰਨ ਆਪਣੀ ਆਪਣੀ ਪੂਰੀ ਫੁੱਲ ਗਾਰੰਟੀ ਪਸ਼ੂਆਂ ਦੀ ਵੀਰ ਜੀ।
ਠੀਕ ਆ, ਠੀਕ ਆ ਭਾਜੀ, ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ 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 ਜੀ।